ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਦਿਖਾਤਾ ਕਿ ਭਗਵੰਤ ਮਾਨ ਦੇ ਵੀ ਖਾਖੀ ਕੱਛਾ ਪਾਇਆ ਹੋਇਆ। ਆਜ਼ਾਦ ਹੁੰਦਾ, ਜੇ ਇਹ ਮੁਲਕ ਲੋਕਤੰਤਰਿਕ ਮੁਲਕ ਹੁੰਦਾ, ਨਾ ਹਰਮੰਦਰ ਸਾਹਿਬ ਤੇ ਅਟੈਕ ਹੁੰਦਾ, ਨਾ ਦਿੱਲੀ ਦੇ ਵਿੱਚ ਗਲਾਂ 'ਚ ਟਾਇਰ ਪਾ ਪਾ ਕੇ ਸਿੱਖਾਂ ਦਾ ਕਤਲੇਆਮ ਕੀਤਾ ਜਾਂਦਾ। ਕੋਈ ਆਜ਼ਾਦ ਮੁਲਕ ਨਹੀਂ ਹੈਗਾ ਇਹ, ਕੋਈ ਲੋਕਤੰਤਰਿਕ ਮੁਲਕ ਨਹੀਂ ਹੈਗਾ। ਜਿਨ੍ਹਾਂ ਨੂੰ ਇਹ ਲੱਗਦਾ ਕਿ ਆਜ਼ਾਦ ਹੈ, ਲੋਕਤੰਤਰਿਕ ਮੁਲਕ ਹੈਗਾ, ਉਹਨਾਂ ਨੂੰ ਆਪਣੇ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ।
ਇਸ ਟਾਈਮ ਅਸੀਂ ਸ਼ੰਭੂ ਬੈਰੀਅਰ ਤੇ ਮੌਜੂਦ ਹਾਂ। ਸਾਡੇ ਨਾਲ ਨੌਜਵਾਨ ਭਾਰਤ ਸਭਾ ਦੇ ਆਗੂ ਕਰਮਜੀਤ ਸਿੰਘ ਮਾਣੂਕੇ ਮੌਜੂਦ ਨੇ, ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ।
ਸ਼ੁਕਰੀਆ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਮੋਰਚੇ ਚੱਲ ਕੇ ਆਏ ਆ, ਕਵਰੇਜ ਕਰ ਰਹੇ ਜੀ, ਧੰਨਵਾਦ ਤੁਹਾਡਾ ਵੀ।
ਜੀ ਬਾਈ ਜੀ, ਕਿਵੇਂ ਦੇਖਦੇ ਹੋ, ਸਰਕਾਰ ਦੀ ਗੱਲ ਕਰੀਏ, ਦਾਅਵੇ ਠੋਕਦੀ ਹੈ, ਅਸੀਂ ਕਹਿੰਦੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ, 4 ਸਾਲ ਤੋਂ ਸੱਤਾ ਦੇ ਵਿੱਚ ਹੈ ਸਰਕਾਰ, ਕਹਿ ਰਹੀ ਹੈ, ਪਰ ਡਰ ਕਿਉਂ ਲੱਗਦਾ ਸਰਕਾਰ ਨੂੰ, ਕਿਉਂ ਨਹੀਂ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾ ਰਿਹਾ?
ਦੇਖੋ, ਪਹਿਲੀ ਗੱਲ ਤਾਂ ਇਹ ਗੱਲ ਨਹੀਂ ਕਰਦੇਗੇ ਬੰਦੀ ਸਿੰਘਾਂ ਦੀ ਰਿਹਾਈ ਦੀ। ਜੇ ਗੱਲ ਕਰਦੇ ਹੋਣ ਤਾਂ ਇਸ ਪੰਜਾਬ ਦੀਆਂ ਖੇਤਰੀ ਪਾਰਟੀਆਂ ਦੇ ਤੇ ਇਸ ਮੁਲਕ ਦੀਆਂ ਨੈਸ਼ਨਲ ਪਾਰਟੀਆਂ ਦੇ ਚੋਣ ਮੈਨੀਫੈਸਟੋ ਦੇ ਵਿੱਚ ਤਾਂ ਗੱਲ ਜ਼ਰੂਰ ਹੋਣੀ ਚਾਹੀਦੀ ਹੈ ਨਾ ਕਿ ਅਸੀਂ ਇਸ ਮੁੱਦੇ ਤੇ ਚੋਣ ਲੜਦੇ ਹਾਂ, ਇਸ ਮੁੱਦੇ ਤੇ ਤੁਹਾਡੀਆਂ ਵੋਟਾਂ ਲੈਣਾ ਚਾਹੁੰਦੇ ਹਾਂ। ਹਕੀਕਤ ਇਹ ਹੈ ਕਿ ਇਸ ਮੁਲਕ ਦੀਆਂ ਜਿੰਨੀਆਂ ਵੀ ਵੋਟ ਬਟੋਰੂ ਪਾਰਟੀਆਂ ਹੈਗੀਆਂ, ਉਹ ਕੋਈ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਕਰਦਾਗਾ। ਇਦੋਂ ਵੀ ਅੱਗੇ ਬੰਦੀ ਸਿੰਘਾਂ ਦੇ ਨਾਲ ਨਾਲ ਸਾਰੇ ਮੁਲਕ ਦੇ ਵਿੱਚ ਅਲੱਗ-ਅਲੱਗ ਨਾਵਾਂ ਦੇ ਥੱਲੇ ਆਦਿਵਾਸੀਆਂ ਨੂੰ, ਦਲਿਤਾਂ ਨੂੰ, ਸਮਾਜਿਕ ਕਾਰਕੁਨ, ਲੇਖਕ, ਬੁੱਧੀਜੀਵੀ, ਕਵੀ ਜਿਹੜੇ ਹੈਗੇ ਆ, ਉਹਨਾਂ ਨੂੰ ਸਿਰਫ ਇਸ ਕਰਕੇ ਜੇਲ੍ਹਾਂ 'ਚ ਕੈਦ ਕੀਤਾ ਹੋਇਆ ਕਿ ਉਹ ਕਾਰਪੋਰੇਟ ਦੀ ਲੁੱਟ ਦਾ ਵਿਰੋਧ ਕਰਦੇ ਆ, ਹਿੰਦੀ, ਹਿੰਦੂ, ਹਿੰਦੁਸਤਾਨ ਜਿਹੜਾ ਸਰਕਾਰ ਦਾ ਨਾਰਾ, ਉਹਦਾ ਵਿਰੋਧ ਕਰਦੇ ਆ, ਉਹਨਾਂ ਨੂੰ ਜੇਲ੍ਹ 'ਚ ਕੈਦ ਕੀਤਾ ਹੋਇਆ। ਉਹਨਾਂ ਦੀ ਰਿਹਾਈ ਦੀ ਵੀ ਇਹ ਸਰਕਾਰਾਂ ਜਿਹੜੀਆਂ ਗੱਲ ਨਹੀਂ ਕਰਦੀਆਂ ਹੈਗੀਆਂ। ਗੱਲ ਇਹ ਹੈ ਕਿ ਇਸ ਮੁਲਕ ਨੂੰ ਸਭ ਤੋਂ ਵੱਡੀ ਸੰਸਾਰ ਦੀ ਡੈਮੋਕ੍ਰੇਸੀ ਕਿਹਾ ਜਾਂਦਾ ਤੇ ਇਸ ਡੈਮੋਕ੍ਰੇਸੀ ਦਾ ਜਨਾਜ਼ਾ ਅੱਜ ਲੋਕਾਂ ਦੇ ਸਾਹਮਣੇ ਨਿਕਲ ਗਿਆ ਕਿ ਜਿਹੜੇ ਬੰਦੀ ਸਿੰਘ 35-35 ਸਾਲ ਤੋਂ ਜੇਲ੍ਹਾਂ ਦੇ ਵਿੱਚ ਕੈਦ ਆ, ਜਿਨ੍ਹਾਂ ਨੇ ਭਾਵੇਂ ਇਹ ਸਰਕਾਰ ਮੰਨਦੀ ਹੈ ਕਿ ਜੁਰਮ ਕੀਤਾ, ਤੁਸੀਂ ਉਸ ਜੁਰਮ ਦਾ ਆਪਦੇ ਕਾਨੂੰਨ ਦੇ ਅਨੁਸਾਰ ਉਹਨਾਂ ਨੂੰ ਸਜ਼ਾ ਦਿੱਤੀ ਆ ਤੇ ਉਹ ਕਾਨੂੰਨ ਦੇ ਅਨੁਸਾਰ ਸਜ਼ਾ ਦੇਣ ਤੋਂ ਬਾਅਦ ਉਹਨਾਂ ਨੂੰ ਤਾਂ ਜੇਲ੍ਹ 'ਚ ਰੱਖਣ ਦਾ ਕੋਈ ਮਤਲਬ ਹੀ ਨਹੀਂ ਬਣਦਾ ਹੈਗਾ। ਉਹਨਾਂ ਨੂੰ ਫੇਰ ਵੀ ਜੇਲ੍ਹ ਦੇ ਵਿੱਚ ਰੱਖਣ ਦਾ ਮਤਲਬ ਇਹ ਹੈਗਾ ਵੀ ਕਾਨੂੰਨ ਸਰਕਾਰ ਦੀ ਜੇਬ ਦੇ ਵਿੱਚ ਆ, ਸਰਕਾਰ ਨੇ ਸੰਵਿਧਾਨ ਦੀਆਂ, ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਦੂਸਰਾ, ਅੱਜ ਅਸੀਂ ਸੰਵਿਧਾਨ ਦੀ ਹੱਕਾਂ ਦੀ ਰਾਖੀ ਕਰਨ ਵਾਸਤੇ ਆਪਣੇ ਸੰਵਿਧਾਨ ਦੇ ਦੁਆਰਾ ਦਿੱਤੇ ਹੋਏ ਹੱਕ ਨੂੰ ਵਰਤਦੇ ਹੋਏ ਆਪਣੀ ਰਾਜਧਾਨੀ ਦੇ ਵਿੱਚ ਸ਼ਾਂਤੀਪੂਰਵਕ ਪ੍ਰਦਰਸ਼ਨ ਕਰਨ ਵਾਸਤੇ ਜਾਣਾ ਚਾਹੁੰਦੇ ਸੀਗੇ। ਤੇ ਸਾਡਾ ਪ੍ਰੋਗਰਾਮ ਕੀ ਸੀਗਾ ਕਿ ਗੁਰਦੁਆਰਾ ਸਾਹਿਬ ਦੇ ਵਿੱਚੋਂ ਅਰਦਾਸ ਕਰਕੇ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦਿੱਤਾ ਜਾਣਾ ਸੀਗਾ। ਅੱਜ ਸਾਨੂੰ ਸਾਡੀ ਰਾਜਧਾਨੀ ਤੋਂ ਜਾਣ ਤੋਂ ਰੋਕਿਆ ਗਿਆ ਤੇ ਸਾਨੂੰ ਰੋਕਣ ਵਾਸਤੇ ਸ਼ੰਭੂ ਬੈਰੀਅਰ ਤੇ ਬੈਰੀਕੇਡਿੰਗ ਕੀਤੀ ਗਈ ਆ। ਅੱਜ ਫੇਰ ਜਿਹਨੂੰ ਸਭ ਤੋਂ ਵੱਡੀ ਸੰਸਾਰ ਦੀ ਡੈਮੋਕ੍ਰੇਸੀ ਕਿਹਾ ਜਾਂਦਾ, ਉਹਦਾ ਫੇਰ ਲੋਕਾਂ ਸਾਹਮਣੇ ਜਨਾਜ਼ਾ ਨਿਕਲ ਗਿਆ ਕਿ ਇਹ ਕੋਈ ਆਜ਼ਾਦ ਮੁਲਕ ਨਹੀਂ ਹੈਗਾ, ਇਹ ਕੋਈ ਲੋਕਤੰਤਰਿਕ ਮੁਲਕ ਨਹੀਂ ਹੈਗਾ। ਜਿਨ੍ਹਾਂ ਨੂੰ ਇਹ ਲੱਗਦਾ ਕਿ ਆਜ਼ਾਦ ਹੈ, ਲੋਕਤੰਤਰਿਕ ਮੁਲਕ ਹੈਗਾ, ਉਹਨਾਂ ਨੂੰ ਆਪਣੇ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ। ਇਸ ਮੁਲਕ ਦੇ ਵਿੱਚ ਤੁਹਾਡੀ ਕੌਮੀਅਤ, ਤੁਹਾਡੀ ਆਰਥਿਕ ਹਾਲਤ ਤੇ ਤੁਹਾਡੀ ਜਾਤ, ਇਹਨੂੰ ਦੇਖ ਕੇ ਤੈਅ ਕੀਤਾ ਜਾਊਗਾ ਕਿ ਕਾਨੂੰਨ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਰਵੱਈਆ ਅਪਣਾਊਗਾ। ਅੱਜ ਅਸੀਂ ਆਏ ਆ ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ, ਨੌਜਵਾਨ ਭਾਰਤ ਸਭਾ ਸ਼ਾਮਲ ਹੋਈ ਆ ਤੇ ਅੱਗੇ ਵੀ ਜਿੱਥੇ ਜਿੰਨਾ ਸਮਾਂ ਬੰਦੀ ਸਿੰਘ ਤੇ ਪੂਰੇ ਮੁਲਕ ਦੇ ਵਿੱਚੋਂ ਜਿਹੜੇ ਸਿਆਸੀ ਬੰਦੀ ਕੈਦ ਕੀਤੇ ਹੋਏ ਰਿਹਾ ਨਹੀਂ ਕੀਤੇ ਜਾਣਗੇ। ਇਹ ਸੰਘਰਸ਼ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ ਤੇ ਸਾਡੀ ਸਭਾ ਵਿੱਚ ਸ਼ਾਮਲ ਰਹੂਗੀ।
ਕਰਮਜੀਤ ਬਾਈ ਜੀ, ਇੱਕ ਗੱਲ ਹੈ ਕਿ ਤੁਸੀਂ ਕਿਹਾ ਕਿ ਸਰਕਾਰ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀ ਹੈ, ਪਰ ਜੋ ਸਟੇਟ ਦੀ ਸਰਕਾਰ ਹੈ, ਪੰਜਾਬ ਦੀ ਸਰਕਾਰ ਹੈ, ਉਹਨੇ ਤਾਂ ਸੰਵਿਧਾਨ ਬਣਾਉਣ ਵਾਲੇ ਸੰਵਿਧਾਨ ਦੇ ਨਿਰਮਾਤਾ ਦੀ ਫੋਟੋ ਹੀ ਲਾਈ ਹੋਈ ਹੈ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਈ ਹੈ। ਕਹਿੰਦੇ ਅੰਬੇਦਕਰਵਾਦੀ ਹਾਂ ਅਸੀਂ, ਭਗਤ ਸਿੰਘ ਨੂੰ ਮੰਨਣ ਵਾਲੇ ਹਾਂ, ਕਹਿੰਦੇ ਇਨਕਲਾਬ ਲਿਆਉਣ ਵਾਲੀ ਜਿਹੜੀ ਪਾਰਟੀ ਹੈ, ਇਨਕਲਾਬ ਦਾ ਨਾਅਰਾ ਲਾਉਣ ਵਾਲੀ, ਤੇ ਪੰਜਾਬ ਦੇ ਵਿੱਚ ਇਨਕਲਾਬ ਦੇ ਜ਼ਰੀਏ ਹੀ ਪੰਜਾਬ ਦੇ ਲੋਕ ਆ ਜਿਹੜਾ ਅੱਜ ਰਾਜ ਹੈ ਜਿਹੜਾ ਉਹ ਮਾਣ ਰਹੇ ਆ। ਗੁਲਾਮੀ ਨਹੀਂ, ਅੱਜ ਕੱਲ੍ਹ ਲੋਕ ਆ ਜਿਹੜੇ ਆਜ਼ਾਦ ਆ ਜਿਹੜਾ ਘੁੰਮ ਰਹੇ ਆ। ਕਿੱਥੇ ਲੱਗਦਾ ਤੁਹਾਨੂੰ ਕਿ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਤੇ ਸੰਵਿਧਾਨ ਦੇ ਨਿਰਮਾਤਾ ਦੀਆਂ ਫੋਟੋ ਲਾਉਣ ਵਾਲੀ ਪਾਰਟੀ ਨੂੰ ਤੁਸੀਂ ਇਹ ਕਹਿ ਰਹੇ ਹੋ ਕਿ ਉਹ ਧੱਜੀਆਂ ਉਡਾ ਰਹੀ ਹੈ?
ਦੇਖੋ, ਜਦੋਂ ਤਾਂ ਬੰਦਾ ਆਮ ਜ਼ਿੰਦਗੀ ਬਤੀਤ ਕਰਦਾ, ਰੋਟੀ ਪਾਣੀ ਖਾਧਾ, ਕਮਾਇਆ ਬੱਚਿਆਂ ਵਾਸਤੇ, ਖਾਧਾ ਪੀਤਾ, ਹੱਗਿਆ ਮੂਤਿਆ, ਮਰ ਗਿਆ ਬੰਦਾ, ਬੱਚੇ ਪੈਦਾ ਕੀਤੇ, ਜਿੰਨਾ ਸਮਾਂ ਬੰਦਾ ਇਹੀ ਕੰਮ ਕਰਦਾ, ਆਮ ਸਧਾਰਨ ਜ਼ਿੰਦਗੀ ਬਤੀਤ ਕਰਦਾ, ਉਹਨੂੰ ਲੱਗਦਾ ਕਿ ਅਸੀਂ ਆਜ਼ਾਦ ਆ ਤੇ ਉਹਦੀ ਲੁੱਟ ਜਿਹੜੀ ਹੋ ਰਹੀ ਆ ਉਹਨੂੰ ਉਹ ਵੀ ਮਹਿਸੂਸ ਨਹੀਂ ਹੁੰਦੀਗੀ। ਉਹਨੂੰ ਲੁੱਟ ਜਦੋਂ ਕੋਈ ਆ ਕੇ ਮਹਿਸੂਸ ਕਰਾਉਂਦਾ ਕਿ ਤੂੰ ਐ ਲੁੱਟਿਆ ਜਾ ਰਿਹਾ, ਫਿਰ ਉਹਨੂੰ ਪਤਾ ਲੱਗਦਾ। ਜਦੋਂ ਵੀ ਬੰਦਾ ਇਸ ਮੁਲਕ ਦੇ ਵਿੱਚ ਆਪਣੇ ਕਿਸੇ ਵੀ ਜਮਹੂਰੀ ਅਧਿਕਾਰ ਦੀ ਰਾਖੀ ਵਾਸਤੇ ਆਵਾਜ਼ ਬੁਲੰਦ ਕਰਦਾ ਤਾਂ ਉਦੋਂ ਉੱਪਰ ਲੋਕਾਂ ਰੋਕਾਂ ਲਾਈਆਂ ਜਾਂਦੀਆਂ, ਉਦੋਂ ਉਹਨੂੰ ਇਹ ਅਹਿਸਾਸ ਕਰਾਇਆ ਜਾਂਦਾ ਕਿ ਇਹ ਮੁਲਕ ਆਜ਼ਾਦ ਮੁਲਕ ਨਹੀਂ ਹੈਗਾ। ਬੰਦੀ ਸਿੰਘ ਜਿਹੜੇ 35 ਸਾਲ ਤੋਂ ਜੇਲ੍ਹ ਦੇ ਵਿੱਚ ਬੈਠੇ ਆ, ਜਿਹੜਾ ਕੁਝ ਉਹਨਾਂ ਨੇ ਕੀਤਾ ਜਿਹਦੇ ਕਰਕੇ ਉਹ ਜੇਲ੍ਹ ਦੇ ਵਿੱਚ ਗਏ ਆ, ਉਹ ਨਾ ਕਰਦੇ, ਉਹਨਾਂ ਵਾਸਤੇ ਵੀ ਇਹ ਮੁਲਕ ਆਜ਼ਾਦ ਹੋਣਾ ਸੀਗਾ। ਪਰ ਉਹਨਾਂ ਨੇ ਆਪਣੀ ਕੌਮ ਦੀ ਅਣਖ ਨੂੰ ਧਿਆਨ 'ਚ ਰੱਖਿਆ, ਉਹਨਾਂ ਦੇ ਜਿਹੜਾ ਹਿਰਦਾ ਹੈਗਾ ਉਹਨੂੰ ਦੁੱਖ ਹੋਇਆ, ਇਸ ਕਰਕੇ ਉਹਨਾਂ ਨੇ ਇਹ ਜਿਹੜਾ ਐਕਸ਼ਨ ਦਾ ਰਿਐਕਸ਼ਨ ਹੋਇਆ ਜਿਹਦੇ ਕਰਕੇ ਇਹਨਾਂ ਨੇ ਕਦਮ ਚੁੱਕਿਆ ਤੇ ਸਾਹਮਣੇ ਆ ਗਿਆ ਕਿ ਜੇ ਇਹ ਮੁਲਕ ਆਜ਼ਾਦ ਹੁੰਦਾ, ਜੇ ਇਹ ਮੁਲਕ ਲੋਕਤੰਤਰਿਕ ਮੁਲਕ ਹੁੰਦਾ, ਨਾ ਹਰਿਮੰਦਰ ਸਾਹਿਬ ਤੇ ਅਟੈਕ ਹੁੰਦਾ, ਨਾ ਦਿੱਲੀ ਦੇ ਵਿੱਚ ਗਲਾਂ 'ਚ ਟਾਇਰ ਪਾ ਪਾ ਕੇ ਸਿੱਖਾਂ ਦਾ ਕਤਲੇਆਮ ਕੀਤਾ ਜਾਂਦਾ। ਇਹ ਇਸੇ ਕਰਕੇ ਹੋਇਆ ਕਿਉਂਕਿ ਇਹ ਮੁਲਕ ਆਜ਼ਾਦ ਨਹੀਂ ਹੈਗਾ, ਆਜ਼ਾਦੀ ਨਹੀਂ ਹੈਗੀ, ਗੁਲਾਮੀ ਆ। ਇਸ ਗੁਲਾਮੀ ਦੇ ਵਿੱਚ ਇਸ ਮੁਲਕ ਦੇ ਵਿੱਚ ਤੁਹਾਡੀ ਕੌਮੀਅਤ ਕੀ ਆ, ਤੁਹਾਡੀ ਆਰਥਿਕ ਹਾਲਤ ਕੀ ਆ ਤੇ ਤੁਹਾਡਾ ਸਮਾਜਿਕ ਰੁਤਬਾ ਕੀ ਆ ਇਸ ਮੁਲਕ ਦੇ ਵਿੱਚ, ਉਹ ਤੈਅ ਕਰੂਗਾ ਕਿ ਤੁਸੀਂ ਆਜ਼ਾਦ ਆ ਕਿ ਤੁਸੀਂ ਗੁਲਾਮ ਹੈਗੇ ਆ। ਇਸ ਮੁਲਕ ਆਜ਼ਾਦ ਬੰਦੇ ਵੀ ਹੈਗੇ ਆ। ਇਹ ਮੁਲਕ ਜਿਹੜਾ ਆਜ਼ਾਦ ਆ ਕਿ ਗੁਲਾਮ ਆ, ਇਸ ਤਰ੍ਹਾਂ ਨਹੀਂ। ਇਸ ਮੁਲਕ ਦੀ ਕਰੋੜਾਂ ਜਨਤਾ ਜਿਹੜੀ ਗੁਲਾਮ ਹੈਗੀ ਆ, ਮੁੱਠੀ ਭਰ ਲੋਕ ਆਜ਼ਾਦ ਆ, ਅੰਬਾਨੀ ਅਡਾਨੀ ਆਜ਼ਾਦ ਹੈਗੇ ਆ। ਰਿਲਾਇੰਸ ਦੇ ਪੰਪ ਮੋਦੀ ਸਰਕਾਰ ਆਉਣ ਤੋਂ ਪਹਿਲਾਂ ਉੱਥੇ ਕਾਂ ਬੋਲਦੇ ਸੀਗੇ, ਅੱਜ ਉਹ ਰਿਲਾਇੰਸ ਦੇ ਪੰਪ ਚੱਲਣ ਲੱਗ ਗਏ ਆ, ਉਹ ਆਜ਼ਾਦ ਹੈਗੇ ਆ। ਵਿਜੇ ਮਾਲੀਆ 9000 ਕਰੋੜ ਰੁਪਈਆ ਲੈ ਕੇ ਲੁੱਟ ਕੇ ਸਾਡੇ ਸਰਕਾਰੀ ਬੈਂਕਾਂ ਦਾ ਬਾਹਰਲੇ ਮੁਲਕ ਨੂੰ ਉਡਾਰੀ ਮਾਰ ਜਾਂਦਾ, ਕਿਸੇ ਅਦਾਲਤ ਦੀ ਜ਼ਰੂਰਤ ਨਹੀਂ ਪੈਂਦੀ ਕਿ ਉਹਨੂੰ ਹੱਥ ਪਾ ਜੇ। ਇਸ ਮੁਲਕ ਦੇ ਵਿੱਚ ਘੱਟ ਗਿਣਤੀ ਕੌਮੀਅਤ ਮੁਸਲਮਾਨ ਜਿਹੜੇ ਆ, ਉਹਨਾਂ ਦੀ ਮੁਕੱਦਸ ਥਾਂ ਬਾਬਰੀ ਮਸਜਿਦ ਦਿਨ ਦਿਹਾੜੇ ਪੁਰਾਤੱਤਵ ਵਿਭਾਗ ਨੇ ਕਿਹਾ ਕਿ ਉੱਥੇ ਬਾਬਰੀ ਮਸਜਿਦ ਪਹਿਲਾਂ ਸੀਗੀ, ਰਾਮ ਮੰਦਿਰ ਬਾਅਦ ਚ ਬਣਾਇਆ ਗਿਆ, ਪਰ ਫਿਰ ਵੀ ਕਾਨੂੰਨ ਦੀਆਂ ਧੱਜੀਆਂ ਅਦਾਲਤਾਂ ਨੇ ਉਡਾਈਆਂ। ਅਦਾਲਤ ਦੇ ਜੱਜ ਨੇ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਸਾਰੇ ਫੈਕਟਸ, ਸਾਰੇ ਸਬੂਤ ਪਾਸੇ ਰੱਖ ਕੇ ਦਰਕਨਾਰ ਕਰਕੇ ਸਿਰਫ ਮੋਦੀ ਸਰਕਾਰ ਦੇ ਕਹਿਣ ਤੇ ਇਹ ਐਲਾਨ ਕਰਤਾ ਕਿ ਉੱਥੇ ਰਾਮ ਮੰਦਿਰ ਬਣਨਾ ਚਾਹੀਦਾ। ਉਹਦਾ ਅਹਿਸਾਸ ਕਰਾਇਆ ਮੁਸਲਮਾਨਾਂ ਨੂੰ ਕਿ ਇਸ ਮੁਲਕ ਦੇ ਵਿੱਚ ਗੁਲਾਮ ਹੈਗੇ ਆ ਤੁਸੀਂ। ਅਦਾਲਤ ਨੇ ਇਹ ਦੇਖਿਆ ਕਿ ਮੂਹਰੇ ਕੌਣ ਹੈ, ਕਿ ਬਹੁ ਗਿਣਤੀ ਜਿਹੜੀ ਆ ਉਹ ਵੋਟ ਬੀਜੇਪੀ ਨੂੰ ਫਾਇਦਾ ਦਊਗੀ, ਇਸ ਕਰਕੇ ਉਹੋ ਜਿਹਾ ਫੈਸਲਾ ਸੁਣਾਇਆ ਗਿਆ ਰਾਮ ਮੰਦਿਰ ਵਾਲਾ। ਘੱਟ ਗਿਣਤੀ ਜਿਹੜੀ ਮੁਸਲਮਾਨ ਹੈਗੇ ਆ, ਉਹਨਾਂ ਦੀਆਂ ਵੋਟਾਂ ਦੀ ਕੋਈ ਪਰਵਾਹ ਨਹੀਂਗੀ, ਉਹਨਾਂ ਨੂੰ ਬੰਦੇ ਹੀ ਨਹੀਂ ਮੰਨਿਆ ਜਾਂਦਾ ਇਸ ਮੁਲਕ ਦੇ ਵਿੱਚ। ਇਸ ਤਰ੍ਹਾਂ ਸਿੱਖਾਂ ਨੂੰ ਕੋਈ ਬੰਦੇ ਨਹੀਂ ਮੰਨਿਆ ਜਾਂਦਾਗਾ, ਈਸਾਈਆਂ ਨੂੰ ਕੋਈ ਬੰਦੇ ਨਹੀਂ ਮੰਨਿਆ ਜਾਂਦਾਗਾ। ਤਾਂ ਇਸ ਮੁਲਕ ਦੇ ਵਿੱਚ ਜਦੋਂ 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 ਬੰਦੇ ਨੂੰ ਆਪਣੇ ਜਮਹੂਰੀ ਅਧਿਕਾਰਾਂ ਦਾ ਇਸਤੇਮਾਲ ਕਰਦੇ ਹੋਏ ਰੋਕਾਂ ਦਾ ਸਾਹਮਣਾ ਕਰਨਾ ਪੈਂਦਾ, ਉਦੋਂ ਨੂੰ ਪਤਾ ਲੱਗਦਾ ਕਿ ਇਹ ਮੁਲਕ ਆਜ਼ਾਦ ਨਹੀਂ, ਗੁਲਾਮ ਆ। ਤੇ ਇਸ ਮੁਲਕ ਦੇ ਵਿੱਚ ਕਰੋੜਾਂ ਲੋਕ ਗੁਲਾਮ ਆ ਤੇ ਮੁੱਠੀ ਭਰ ਕੁ ਲੋਕ ਵਿਜੇ ਮਾਲੀਆ ਵਰਗੇ, ਅਡਾਨੀਆਂ ਅੰਬਾਨੀਆਂ ਵਰਗੇ ਤੇ ਜਿਨ੍ਹਾਂ ਨੇ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ, ਜਿਹੜੇ ਸੱਜਣ ਕੁਮਾਰ ਵਰਗੇ, ਜਗਦੀਸ਼ ਟਾਈਟਲਰ ਵਰਗੇ, ਉਹ ਇਸ ਮੁਲਕ ਦੇ ਵਿੱਚ ਆਜ਼ਾਦ ਹੈਗੇ ਆ, ਬਾਕੀ ਸਾਰੇ ਲੋਕ ਜਿਹੜੇ ਗੁਲਾਮ ਆ।
ਬਾਈ ਜੀ, ਤੁਸੀਂ ਕਹਿੰਦੇ ਹੋ ਅੰਬਾਨੀ ਅਡਾਨੀਆਂ ਜਿਹੜੇ ਉਹ ਆਜ਼ਾਦ ਹੈਗੇ ਆ, ਬਾਕੀ ਲੋਕ ਗੁਲਾਮ ਆ। ਪਰ ਜੇਕਰ ਗੱਲ ਸਟੇਟ ਦੀ ਕੀਤੀ ਜਾਵੇ, ਪੰਜਾਬ ਦੇ ਸੀਐਮ ਆ ਜਿਹੜੇ ਸੱਤਾ ਦੇ ਵਿੱਚ ਜਦੋਂ ਨਹੀਂ ਸੀਗੇ ਤਾਂ ਉਦੋਂ ਅੰਬਾਨੀਆਂ ਅਡਾਨੀਆਂ ਨੂੰ ਕਹਿੰਦੇ ਸੀ ਕਿ ਇਹ ਅੰਬਾਨੀ ਅਡਾਨੀਆਂ ਜਿਹੜੇ ਸਾਡੇ ਲੋਕਾਂ ਨੂੰ ਲੁੱਟਦੇ ਆ, ਪਰ ਅੱਜ ਸੱਤਾ ਦੇ ਵਿੱਚ ਹੈ, ਅੱਜ ਕਿਉਂ ਨਹੀਂ ਗੱਲ ਕਰਦੇ? ਅੱਜ ਤਾਂ ਉਹਨਾਂ ਦਾ ਰਾਜ ਹੈਗਾ ਜੀ।
ਦੇਖੋ, ਸਰਮਾਏਦਾਰਾਂ ਦੇ ਵਿੱਚ ਵੀ ਲੌਬੀਆਂ ਬਣੀਆਂ ਹੋਈਆਂ। ਇੱਕ ਲੌਬੀ ਕਾਂਗਰਸ ਨੂੰ ਪਸੰਦ ਕਰਦੀ ਹੈ, ਸਰਮਾਏਦਾਰਾਂ ਦੀ ਇੱਕ ਲੌਬੀ ਬੀਜੇਪੀ ਨੂੰ ਪਸੰਦ ਕਰਦੀ ਹੈ ਤੇ ਸਰਮਾਏਦਾਰਾਂ ਦੀ ਇੱਕ ਲੌਬੀ ਜਿਹੜੀ ਆਮ ਆਦਮੀ ਪਾਰਟੀ ਨੂੰ ਲਿਆਉਣਾ ਚਾਹੁੰਦੀ ਹੈ। ਤੇ ਕਹਿਣ ਨੂੰ ਤਾਂ ਰਾਹੁਲ ਗਾਂਧੀ ਵੀ ਅੰਬਾਨੀ ਦੇ ਖਿਲਾਫ ਬਿਆਨ ਦਿੰਦਾ, ਇਹਦਾ ਮਤਲਬ ਸਰਮਾਏਦਾਰੀ ਦੇ ਖਿਲਾਫ ਥੋੜੀ ਹੋ ਗਿਆ, ਉਹ ਸਰਮਾਏਦਾਰੀ ਦਾ ਵਿਰੋਧੀ ਨਹੀਂ ਹੋ ਗਿਆ। ਉਹ ਅਸਲ ਦੇ ਵਿੱਚ ਇੱਥੇ ਲੌਬੀਆਂ ਬਣੀਆਂ ਹੋਈਆਂ ਅਲੱਗ-ਅਲੱਗ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਪਿੱਛੇ ਅਲੱਗ-ਅਲੱਗ ਸਰਮਾਏਦਾਰਾਂ ਦੀਆਂ ਲੌਬੀਆਂ ਕੰਮ ਕਰਦੀਆਂ। ਤੇ ਰਹੀ ਗੱਲ ਭਗਵੰਤ ਮਾਨ ਦੀ, ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਦਿਖਾਤਾ ਕਿ ਭਗਵੰਤ ਮਾਨ ਦੇ ਵੀ ਖਾਕੀ ਕੱਛਾ ਪਾਇਆ ਹੋਇਆ। ਇਸ ਮੁਲਕ ਦੇ ਵਿੱਚ, ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਬੀਬੀਐਮਬੀ ਪਰੋਸ ਕੇ ਭਗਵੰਤ ਮਾਨ ਨੇ ਕੇਂਦਰ ਸਰਕਾਰ ਨੂੰ ਦਿੱਤਾ। ਠੀਕ ਆ, ਡੌਲੇ ਜੇ ਦਿਖਾ ਕੇ ਜਾ ਕੇ ਬੀਬੀਐਮਬੀ ਬਹਿ ਜਾਂਦਾ ਸੀਗਾ ਭਾਖੜਾ ਬਿਆਸ ਤੇ। ਉਹਦਾ ਇਹ ਕੰਮ ਬਣਦਾ ਸੀਗਾ ਕਿ ਵਿਧਾਨ ਸਭਾ ਦੇ ਵਿੱਚ 92 ਐਮਐਲਏ ਇਕੱਠੇ ਕਰਕੇ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈਗਾ, ਉਹਦੀਆਂ ਪੰਜਾਬ ਵਿਰੋਧੀ ਧਾਰਾਵਾਂ ਨੂੰ ਰੱਦ ਕਰਨ ਦਾ ਮਤਾ ਵਿਧਾਨ ਸਭਾ 'ਚ ਪਾਸ ਕਰਦਾ। ਪੰਜਾਬ ਯੂਨੀਵਰਸਿਟੀ ਜਿਹੜੀ ਰੀਆਰਗੇਨਾਈਜੇਸ਼ਨ ਐਕਟ ਦੇ ਧਾਰਾ 72 ਦੇ ਤਹਿਤ ਸਾਡੇ ਤੋਂ ਖੋਹ ਰਹੀ ਹੈ ਕੇਂਦਰ ਸਰਕਾਰ, ਉਹਦੇ ਖਿਲਾਫ ਕਾਨੂੰਨ ਮਤਾ ਪਾ ਕੇ ਕਾਨੂੰਨ ਪਾਸ ਕਰਦਾ ਕਿ ਇਹ ਧਾਰਾ ਜਿਹੜੀ ਹੈ ਖਤਮ ਹੋਣੀ ਚਾਹੀਦੀ ਹੈ ਤੇ ਪੰਜਾਬ ਯੂਨੀਵਰਸਿਟੀ ਪੰਜਾਬ ਕੋਲੇ ਹੋਣੀ ਚਾਹੀਦੀ ਹੈ। ਨਹੀਂ ਕੀਤਾ ਗਿਆ। ਇਹਨੇ ਤਾਂ ਇੱਥੋਂ ਤੱਕ ਕੀਤਾ ਕਿ ਚੰਡੀਗੜ੍ਹ ਦੇ ਵਿੱਚ ਇਹਨੇ ਵਿਧਾਨ ਸਭਾ ਵਾਸਤੇ ਅਲੱਗ ਜ਼ਮੀਨ ਮੰਗ ਲਈ ਕੇਂਦਰ ਸਰਕਾਰ ਤੋਂ। ਇਹਨੇ ਚੰਡੀਗੜ੍ਹ ਤੋਂ ਦਾਅਵਾ ਹੀ ਖਤਮ ਕਰਤਾ ਵੀ ਹਰਿਆਣੇ ਨੂੰ ਵੀ ਦੇ ਦਿਓ ਵਿਧਾਨ ਸਭਾ ਇੱਥੇ ਬਣਾਉਣ ਦੀ ਆਗਿਆ ਤੇ ਸਾਨੂੰ ਅਲੱਗ ਬਣਾਉਣ ਦੀ ਆਗਿਆ ਦੇ ਦਿਓ। ਇਹਦਾ ਮਤਲਬ ਚੰਡੀਗੜ੍ਹ ਵੀ ਉਹਨੇ ਪਰੋਸ ਕੇ ਕੇਂਦਰ ਸਰਕਾਰ ਦੇ ਮੂਹਰੇ ਧਰਤਾ। ਪੰਜਾਬ ਦੇ ਪਾਣੀ ਜਿਹੜੇ ਹੈਗੇ ਆ ਕੇਂਦਰ ਸਰਕਾਰ ਨੂੰ ਪਰੋਸ ਕੇ ਦੇਤੇ ਹੈਗੇ ਆ, ਪੰਜਾਬ ਦੇ ਪਾਣੀਆਂ ਦੀ ਕੋਈ ਗੱਲ ਨਹੀਂ ਕੀਤੀ। ਦਿਨ ਦਿਹਾੜੇ ਇਸ ਮੁਲਕ ਦੇ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਬੀਐਸਐਫ ਦਾ ਘੇਰਾ 50 ਕਿਲੋਮੀਟਰ ਬਾਰਡਰ ਦੇ ਅੰਦਰ ਨੂੰ ਕਰ ਦਿੱਤਾ ਗਿਆ। ਤੇ 50 ਕਿਲੋਮੀਟਰ ਅੰਦਰ ਦਾ ਮਤਲਬ ਹੈਗਾ ਅੱਧਾ ਪੰਜਾਬ ਬੀਐਸਐਫ ਦੇ ਅੰਡਰ ਆ ਅੱਜ। ਤੇ ਕਦੋਂ ਕਿੱਥੇ ਭਗਵੰਤ ਮਾਨ ਨੇ ਵਿਰੋਧ ਕੀਤਾ? ਭਗਵੰਤ ਮਾਨ ਆਰਐਸਐਸ ਦੀ ਬੀ ਟੀਮ ਆ, ਆਮ ਆਦਮੀ ਪਾਰਟੀ ਆਰਐਸਐਸ ਦੀ ਬੀ ਟੀਮ ਆ, ਉਹਦੀ ਬੀ ਟੀਮ ਦੇ ਵਜੋਂ ਹੀ ਵਿਚਰ ਰਹੀ ਆ, ਉਹਦੀ ਬੀ ਟੀਮ ਦੇ ਵਜੋਂ ਹੀ ਇਹ ਕੰਮ ਕਰ ਰਹੀ ਹੈਗੀ ਆ। ਇਸ ਕਰਕੇ ਭਗਵੰਤ ਮਾਨ ਦੇ ਪ੍ਰਤੀ ਇਹ ਕੋਈ ਭੁਲੇਖਾ ਨਹੀਂ ਰੱਖਣਾ ਚਾਹੀਦਾ। ਭਾਵੇਂ ਡਾਕਟਰ ਅੰਬੇਦਕਰ ਸਾਹਿਬ ਦੀ ਫੋਟੋ ਲਾ ਲੇ ਤੇ ਦੂਜੇ ਪਾਸੇ ਦਲਿਤਾਂ ਨੂੰ ਛੱਲੀਆਂ ਵਾਂਗੂ ਕੁੱਟ-ਕੁੱਟ ਕੇ ਦੂਹਰੇ ਕਰਦਾ ਹੈਗਾ। ਭਾਵੇਂ ਭਗਤ ਸਿੰਘ ਦੀ ਫੋਟੋ ਲਾ ਲੇ ਤੇ ਕਾਰਪੋਰੇਟ ਜਿੰਨੇ ਹੈਗੇ ਆ ਉਹਨਾਂ ਨੂੰ ਪੰਜਾਬ ਦੇ ਵਿੱਚ ਆਉਣ ਦਾ ਨਿਯੋਤਾ ਦਿੰਦਾ, ਤੇ ਜਿਹੜੀ ਸਰਮਾਏਦਾਰੀ ਦੇ ਖਿਲਾਫ ਭਗਤ ਸਿੰਘ ਲੜਦਾ ਰਿਹਾ, ਉਹਨਾਂ ਸਰਮਾਏਦਾਰਾਂ ਨੂੰ ਰਾਜ ਸਭਾ ਦੇ ਮੈਂਬਰ ਬਣਾ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜ ਰਿਹਾ ਹੈਗਾ। ਇਸ ਕਰਕੇ ਭਗਵੰਤ ਮਾਨ ਦਾ ਕੋਈ ਫਰਕ ਨਹੀਂ, ਇਹ ਵੀ ਆਰਐਸਐਸ ਦੀ ਬੀ ਟੀਮ ਹੀ ਹੈ।
ਜੀ, ਤਾਂ ਤੁਸੀਂ ਕਿਹਾ ਸੀ ਕਿ ਯੂਨੀਵਰਸਿਟੀ ਦੀ ਗੱਲ, ਯੂਨੀਵਰਸਿਟੀ ਦੇ ਵਿੱਚ ਸੀਐਮ ਭਗਵੰਤ ਮਾਨ ਪੰਜਾਬ ਸਰਕਾਰ ਦੇ ਸੱਤਾ ਦੇ ਨੁਮਾਇੰਦੇ ਆ, ਜਿਹੜੇ ਐਮਐਲਏ ਆ ਸਾਰੇ ਵਾਰੋ-ਵਾਰੀ ਆ ਕੇ ਦਲਾਸੇ ਦੇਈ ਜਾਂਦੇ ਆ, ਉਹ ਫਿਰ ਇੱਕ ਦਿਖਾਵਾ ਸਮਝਦੇ ਹੋ?
ਦੇਖੋ, ਉਹ ਯੂਨੀਵਰਸਿਟੀ ਦੇ ਵਿਦਿਆਰਥੀ ਵੀ ਇਹ ਗੱਲ ਕਹਿ ਚੁੱਕੇ ਆ ਕਿ ਸਰਕਾਰ ਦਾ ਕੰਮ ਇਹ ਆ ਕਿ 92 ਐਮਐਲਏ ਇਕੱਠੇ ਕਰਕੇ, ਹੁਣ ਤਾਂ ਤਰਨ ਤਾਰਨ ਵਾਲਾ ਵੀ ਇਹਨਾਂ ਦਾ ਅੱਜ ਜਿੱਤ ਜਾਣਾ ਜਿਹੜਾ ਲੱਗ ਰਿਹਾ।
ਜਿੱਤ ਗਿਆ ਜੀ।
ਹਾਂ, ਜਿੱਤ ਗਿਆ। ਹੁਣ ਤਾਂ 93 ਹੋ ਗਏ, 93 ਤੋਂ 94 ਹੋ ਗਏ, ਇੱਕ ਹੋਰ ਵੱਧ ਗਿਆ ਸੀਗਾ ਇਹਨਾਂ ਦਾ। ਉਹਨਾਂ ਸਾਰੇ ਐਮਐਲਏ ਨੂੰ ਇਕੱਠੇ ਕਰਕੇ ਵਿਧਾਨ ਸਭਾ ਬੁਲਾ ਕੇ ਭਗਵੰਤ ਮਾਨ ਮਤਾ ਪਾਵੇ, ਕਾਨੂੰਨ ਪਾਸ ਕਰੇ, ਪੰਜਾਬ ਦੀ ਖੁਦ ਮੁਖਤਿਆਰੀ ਤੇ ਫੈਡਰਲ ਢਾਂਚੇ ਦੇ ਦਿੱਤੇ ਹੋਏ ਬਚੇ ਖੁਚੇ ਜਿਹੜੇ ਅਧਿਕਾਰ ਹੈਗੇ ਉਹਨਾਂ ਦੀ ਇਸਤੇਮਾਲ ਕਰੇ, ਉਹਨਾਂ ਨੂੰ ਵਰਤੇ, ਉਹਨਾਂ ਦੀ ਵਰਤੋਂ ਕਰਕੇ ਜਿਹੜਾ ਮਤਾ ਪਾਵੇ, ਕਾਨੂੰਨ ਪਾਸ ਕਰੇ। ਉੱਥੇ ਜਾ ਕੇ ਬੈਠ ਜਾਣਾ ਦਰੀ ਤੇ, ਜਿਵੇਂ ਕੰਗ ਗਿਆ ਜਾਂ ਮੀਤ ਹੇਰ ਗਏ ਹੈਗੇ ਆ, ਉੱਥੇ ਮਗਰਮੱਛ ਦੇ ਹੰਝੂ ਵਿਛਾ ਕੇ ਪੰਜਾਬ ਯੂਨੀਵਰਸਿਟੀ ਨਹੀਂ ਬਚਣੀਗੀ। ਇਹਨਾਂ ਕੋਲੇ ਪਾਵਰ ਆ, ਵਿਧਾਨ ਸਭਾ ਜੋੜ ਕੇ ਕਾਨੂੰਨ ਪਾਸ ਕਰਨ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਆ ਤੇ ਰੀਆਰਗੇਨਾਈਜੇਸ਼ਨ ਐਕਟ ਦੀ ਧਾਰਾ ਜਿਹੜੀ 72 ਹੈਗੀ ਆ ਉਹ ਰੱਦ ਹੋਣੀ ਚਾਹੀਦੀ ਆ, ਜਿਹਦਾ ਇਸਤੇਮਾਲ ਕਰਕੇ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ ਸੈਨੇਟ ਨੂੰ ਭੰਗ ਕਰਨ ਵਾਲਾ। ਤੇ ਜੇ ਉਹ ਧਾਰਾ ਉਸੇ ਤਰ੍ਹਾਂ ਰਹਿ ਜਾਂਦੀ ਆ, ਨੋਟੀਫਿਕੇਸ਼ਨ ਅਸੀਂ ਰੱਦ ਕਰਾ ਲਿਆ ਸੈਨੇਟ ਭੰਗ ਕਰਨ ਦਾ, ਸੈਨੇਟ ਬਹਾਲ ਕਰਾ ਲਈ ਆ, ਚੋਣਾਂ ਵੀ ਹੋ ਜਾਣਗੀਆਂ, ਪਰ ਉਹ ਥੋੜੇ ਸਮੇਂ ਬਾਅਦ ਫਿਰ ਇਸ ਤਰ੍ਹਾਂ ਦਾ ਨੋਟੀਫਿਕੇਸ਼ਨ ਲਿਆ ਸਕਦੇ ਆ। ਇਹਨੂੰ ਰੋਕਣ ਵਾਸਤੇ ਭਗਵੰਤ ਮਾਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਉੱਥੇ ਖੇਖਣ ਕਰਨ ਦੀ ਬਜਾਏ ਇਹ ਵਿਧਾਨ ਸਭਾ ਬੁਲਾ ਕੇ ਉੱਥੇ ਕਾਨੂੰਨ ਬਣਾਵੇ ਉਹਦੇ ਖਿਲਾਫ। ਤੇ ਦੂਸਰਾ, ਜਿੱਥੇ ਲੋਕਾਂ ਨੂੰ ਸੰਘਰਸ਼ ਦੀ ਜ਼ਰੂਰਤ ਪੈਂਦੀ ਆ, ਆਵੇ ਆਵੇ ਆਮ ਆਦਮੀ ਪਾਰਟੀ ਦਾ ਕਾਡਰ ਲੈ ਕੇ, ਜਿਹੜੀ ਆਮ ਆਦਮੀ ਪਾਰਟੀ ਦਾ ਕਾਡਰ ਕੇਜਰੀਵਾਲ ਦੇ ਵਾਸਤੇ ਦਿੱਲੀ ਜਾ ਕੇ ਧਰਨਾ ਲਾ ਸਕਦਾ, ਠੀਕ ਆ, ਜਿਹੜੀ ਆਮ ਆਦਮੀ ਪਾਰਟੀ ਦਾ ਕਾਡਰ ਜਿਹੜਾ ਹੈਗਾ, ਠੀਕ ਆ, ਭਗਵੰਤ ਮਾਨ ਦੇ ਪਿੱਛੇ ਹਰਲ ਹਰਲ ਕਰਦਾ ਫਿਰ ਸਕਦਾ, ਤੇ ਕੀ ਉਹ ਜੇ ਯੂਨੀਵਰਸਿਟੀ ਬਚਾਉਣ ਵਾਸਤੇ ਵਿਦਿਆਰਥੀ ਬੈਠੇ ਆ, ਜੇ ਕਿਸਾਨ ਜਥੇਬੰਦੀਆਂ ਕਹਿ ਸਕਦੀਆਂ, ਠੀਕ ਹੈ, ਜਿਵੇਂ ਕੌਮੀ ਇਨਸਾਫ ਮੋਰਚੇ ਨੂੰ ਵਿਸ਼ਵਾਸ ਦਿਵਾਇਆ ਸੀ ਕਿਸਾਨ ਜਥੇਬੰਦੀਆਂ ਨੇ ਕਿ ਅਸੀਂ 101 ਬੰਦਿਆਂ ਦਾ ਜੱਥਾ, 31 ਜਥੇਬੰਦੀਆਂ ਤੇ ਵਾਰੋ-ਵਾਰੀ ਅਸੀਂ ਤੁਹਾਡੇ ਮੋਰਚੇ 'ਚ ਭੇਜਿਆ ਕਰਾਂਗੇ, ਤੇ ਕਹੇਗਾ ਆਮ ਆਦਮੀ ਪਾਰਟੀ ਕਿ ਅਸੀਂ ਇੰਨੇ ਜਿਹੜੇ ਲੋਕਾਂ ਦਾ ਜੱਥਾ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਬਚਾਉਣ ਵਾਸਤੇ ਧਰਨੇ 'ਚ ਭੇਜਿਆ ਕਰਾਂਗੇ? ਨਹੀਂ ਕੀਤਾਗਾ। ਨਾ ਗਰਾਊਂਡ ਲੈਵਲ ਤੇ ਲੋਕਾਂ ਦੇ ਨਾਲ ਹੈਗੇ ਆ ਤੇ ਨਾ ਜੋ ਲੋਕਾਂ ਨੇ ਤਾਕਤ ਦਿੱਤੀ ਆ ਵਿਧਾਨ ਸਭਾ ਦੇ ਵਿੱਚ ਲੋਕਾਂ ਦੇ ਪੱਖ 'ਚ ਕੋਈ ਫੈਸਲਾ ਕਰਦੇ ਹੈਗੇ ਆ। ਤੇ ਇਸ ਕਰਕੇ ਇਹਨਾਂ ਦਾ ਲੋਕ ਵਿਰੋਧੀ ਚਿਹਰਾ ਜਿਹੜਾ ਸਾਹਮਣੇ ਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਾਹਮਣੇ ਆ ਜਾਣਾ।
ਬਾਰ-ਬਾਰ ਕਹਿੰਦੇ ਹੋ, ਆਗੂ ਵੀ ਕਹਿੰਦੇ ਆ, ਭਰਾਤਰੀ ਜਥੇਬੰਦੀਆਂ ਦੇ ਜਿੰਨੇ ਵੀ ਹੈਗੇ ਆ, ਇਹ ਗੱਲ ਕਹਿੰਦੇ ਆ ਕਿ ਇਹਨਾਂ ਦਾ ਚਿਹਰਾ ਨੰਗਾ ਹੋ ਜਾਏਗਾ। ਪੰਜਾਬ ਦੇ ਵਿੱਚ ਕਈ ਥਾਵਾਂ ਤੇ ਜਿਮਨੀ ਚੋਣਾਂ ਹੋਈਆਂ ਤੇ ਅੱਜ ਵੀ ਜਿਮਨੀ ਚੋਣ ਦਾ ਜਿਹੜਾ ਨਤੀਜਾ ਆਇਆ, ਸਾਹਮਣੇ ਆਇਆ, ਲੋਕ ਵੋਟਾਂ ਪਾ ਦਿੰਦੇ ਆ, ਜਿਤਾ ਦਿੰਦੇ ਆ, ਫਿਰ ਉਹ ਕੰਮਾਂ ਨੂੰ ਵੋਟਾਂ ਪਾਉਂਦੇ ਆ ਜਾਂ ਧੱਕੇ ਨਾਲ ਵੋਟਾਂ ਪਵਾਈਆਂ, ਕਿਵੇਂ ਦੇਖਦੇ ਹੋ ਤੁਸੀਂ?
ਲੇਕਿਨ ਲੋਕਾਂ ਕੋਲੇ ਕੋਈ ਵਿਕਲਪ ਨਹੀਂਗਾ, ਲੋਕਾਂ ਕੋਲੇ ਕੋਈ ਅਲਟਰਨੇਟਿਵ ਨਹੀਂ ਹੈਗਾ। ਲੋਕ ਜਿਹੜੇ ਜ਼ਿਆਦਾ ਮਾੜੇ ਆ, ਉਹਨਾਂ ਦੇ ਮੁਕਾਬਲੇ ਘੱਟ ਮਾੜੇ ਨੂੰ ਚੁਣ ਲੈਂਦੇ ਆ, ਚੁਣਨਾ ਮਾੜੇ ਨੂੰ ਹੀ ਪੈਂਦਾ। ਲੋਕਾਂ ਕੋਲੇ ਕੋਈ ਵਿਕਲਪ ਨਹੀਂ ਹੈਗਾ, ਜਿਹਦੇ ਕਰਕੇ ਕਿਸੇ ਨਾ ਕਿਸੇ ਨੇ ਤਾਂ ਜਿੱਤਣਾ ਹੀ ਹੈ ਇੱਥੇ। ਲੋਕਾਂ ਕੋਲੇ ਅਸਲੀ ਤਾਕਤ ਜਿਹੜੀ ਦਿੱਲੀ ਕਿਸਾਨ ਅੰਦੋਲਨ ਨੇ ਦਿਖਾਈ ਸੀਗੀ, ਕਿਸੇ ਕਾਨੂੰਨ ਨੂੰ, ਕਿਸੇ ਅਦਾਲਤ ਨੂੰ ਵਰਤੇ ਬਿਨਾਂ, ਪਾਰਲੀਮੈਂਟ ਦੇ ਵਿੱਚ ਆਪਦੇ ਬੰਦੇ ਜਿਤਾ ਕੇ ਭੇਜ ਕੇ ਰੱਦ ਕਰਾਏ ਬਿਨਾਂ, ਸੜਕ ਤੇ ਬੈਠ ਕੇ ਸਵਾ ਸਾਲ ਕਾਨੂੰਨ ਰੱਦ ਕਰਾਏ ਸੀ। ਤੇ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਇਹਨਾਂ ਵੋਟ ਬਟੋਰੂ ਪਾਰਟੀ ਨੂੰ ਵੋਟਾਂ ਪਾ ਕੇ, ਇਹਨਾਂ ਨੂੰ ਐਮਐਲਏ ਐਮਪੀ ਬਣਾ ਕੇ ਕੋਈ ਤੁਹਾਡੇ ਮੁੱਦੇ ਹੱਲ ਨਹੀਂ ਹੋਣੇ। ਜੇ ਮੁੱਦੇ ਹੱਲ ਹੋਣੇ ਆ, ਸੜਕਾਂ ਤੇ ਹੋਣੇ ਆ, ਸੰਘਰਸ਼ ਦਾ ਝੰਡਾ ਚੱਕ ਕੇ ਹੱਲ ਹੋਣੇ ਆ।
ਜੀ।
ਅਸਲ ਵਿੱਚ ਸਾਨੂੰ ਇੱਕ ਗੱਲ ਬਹੁਤ ਸੌਖਿਆਂ ਸਮਝ ਲੈਣੀ ਚਾਹੀਦੀ ਆ ਕਿ ਸਾਡੇ ਮੁਲਕ ਦੇ ਵਿੱਚ ਜੋ ਕਾਨੂੰਨ ਆ ਜਾਂ ਇਹ ਕਿਹਾ ਜਾਂਦਾ ਲੋਕਤੰਤਰ ਆ, ਇਹ ਲੋਕਤੰਤਰ ਤੇ ਕਾਨੂੰਨ ਸਿਰਫ ਸਿਰਫ ਕਹਿਣ ਦੀਆਂ ਗੱਲਾਂ ਨੇ। ਅਸਲ ਵਿੱਚ ਕਾਨੂੰਨ ਵਿਭਾਗਾਂ 'ਚ ਵੰਡਿਆ ਹੋਇਆ ਹੈਗਾ, ਵੱਖ-ਵੱਖ ਪੜਾਅ ਨੇ, ਤਗੜਿਆਂ ਲਈ ਹੋਰ ਆ, ਮਾੜਿਆਂ ਦੇ ਲਈ ਹੋਰ ਆ। ਤਗੜਿਆਂ ਦੇ ਲਈ ਕਾਨੂੰਨ ਹੁੰਦਾ ਜਦੋਂ ਕਿ ਉਹਨਾਂ ਦੀ ਵਾਰੀ ਆਉਂਦੀ ਆ ਕਿਸੇ ਸ਼ਿਕੰਜੇ 'ਚ ਕੱਸਣ ਦੀ, ਤਾਂ ਉਹਨਾਂ ਲਈ ਢਿੱਲਾ ਹੋ ਜਾਂਦਾਗਾ। ਜਦੋਂ ਕਿਸੇ ਮਾੜੇ ਬੰਦੇ ਲਈ ਕਾਨੂੰਨ ਹੁੰਦਾਗਾ ਤਾਂ ਉਹ ਉਹਦੇ ਸ਼ਿਕੰਜੇ 'ਚ ਕੱਸਿਆ ਜਾਂਦਾਗਾ, ਸਖਤੀ ਵਰਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਸਾਡੇ ਪੰਜਾਬ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ। ਸਾਡੇ ਪੰਜਾਬ ਨੂੰ ਕੋਹ ਕੋਹ ਕੇ ਪਹਿਲਾਂ ਤਾਂ ਸਾਡੇ ਬੰਦਿਆਂ ਨੂੰ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਜਿਹੜੀ ਆ ਉਮਰ ਕੈਦਾਂ ਕੀਤੀਆਂ। ਅੱਜ ਵੀ ਸਾਡੇ ਮੁਲਕ 'ਚ ਜਦੋਂ ਉਹਨਾਂ ਦੀ ਰਿਹਾਈ ਦੇ ਲਈ ਅਸੀਂ ਗੱਲ ਕਰ ਰਹੇ ਹਾਂ, ਤਾਂ ਅੱਜ ਉਹਨਾਂ ਨੂੰ ਅਸੀਂ ਮੰਗ ਪੱਤਰ ਦੇਣਾ ਸੀ ਪ੍ਰਧਾਨ ਮੰਤਰੀ ਦੇ ਨਾਲ। ਪੰਜਾਬ ਦੇ ਵਿੱਚੋਂ ਕਿਸਾਨ ਜਥੇਬੰਦੀਆਂ ਜਾਂ ਕੌਮੀ ਇਨਸਾਫ ਮੋਰਚਾ, ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋ ਕੇ, ਤੇ ਇਹ ਵੀ ਮੰਗ ਪੱਤਰ ਲੈਣ ਤੋਂ ਵੀ ਇੱਕ ਤਰ੍ਹਾਂ ਦਾ ਇਦਾਂ ਲੱਗਦਾ ਵੀ ਸਰਕਾਰ ਨੂੰ ਇਹ ਲੱਗਦਾ ਵੀ ਮੰਗ ਪੱਤਰ ਵੀ ਨਹੀਂ ਲੈਣਾ ਚਾਹੀਦਾ। ਸਾਡੇ ਨਾਲ ਇਸ ਤਰ੍ਹਾਂ ਵਿਤਕਰੇ ਕੀਤੇ ਜਾਂਦੇ ਆ, ਵਾਰੀ-ਵਾਰੀ ਅਹਿਸਾਸ ਕਰਾਇਆ ਜਾਂਦਾ ਵੀ ਜਿਹੜੀ ਆਜ਼ਾਦੀ ਆਈ ਆ, ਜੋ ਸਾਡੀਆਂ ਅਸੀਂ ਆਜ਼ਾਦੀ ਦੇ ਲਈ ਜਿਹੜੀਆਂ ਸ਼ਹੀਦੀਆਂ ਦਿੱਤੀਆਂ ਸਾਡੇ ਸ਼ਹੀਦਾਂ ਨੇ, ਉਹਨਾਂ ਨੂੰ ਇੱਕ ਤਰ੍ਹਾਂ ਫਜ਼ੂਲ ਸਮਝਿਆ ਜਾਂਦਾ। ਜਿਹੜੀ ਹਕੂਮਤ ਆ ਸਮੇਂ ਦੀ, ਉਹ ਫਜ਼ੂਲ ਸਮਝਦੀ ਆ ਔਰ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਣ ਵਾਸਤੇ ਜਿਹੜੀ ਆ ਹਕੂਮਤ ਲਗਾਤਾਰ ਲੱਗੀ ਹੋਈ ਹੈ।
ਜੀ।